ਬਾਬਾ ਬਕਾਲਾ ਦੀ ਧਰਤੀ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਕਾਨਫਰੰਸ ਕੀਤੀ ਸੀ। ਉੱਥੇ ਇੱਕ ਬੰਦੀ ਸਿੰਘਾਂ ਦੇ ਵਿੱਚੋਂ ਗੁਰਦੀਪ ਖੈੜਾ ਪੈਰੋਲ ਤੇ ਆਇਆ ਹੋਇਆ, ਉਹ ਤੋਂ ਬੁਲਾਇਆ ਗਿਆ ਤੇ ਉਹਨੇ ਦੋ ਦੋਸ਼ ਲਾਏ ਸੀ ਕਿ ਇੱਕ ਜਸਵੀਰ ਰੋਡੇ ਗਲਤ ਬੰਦਾ ਤੇ ਇੱਕ ਦਾਦੂਵਾਲ, ਬਲਜੀਤ ਸਿੰਘ ਦਾਦੂਵਾਲ, ਦੋ ਬੰਦਿਆਂ ਤੇ ਗੰਭੀਰ ਦੋਸ਼ ਲਾਏ ਸੀ ਤੇ ਉਹ ਲਵਾਏ ਵੀ ਸੁਖਬੀਰ ਬਾਦਲ ਨੇ ਸੀ। ਉਹ ਬੋਲੀ ਜਾਂਦਾ, ਸੁਖਬੀਰ ਬਾਦਲ ਇੱਕ ਚਿੱਠੀ ਜਿਹੀ ਪੜ੍ਹੀ ਜਾਂਦਾ, ਨਾਲੇ ਉਹਦੇ ਵੱਲ ਝਾਕੀ ਜਾਂਦਾ। ਉਹਦੇ ਤੋਂ ਬਾਅਦ ਪੱਤਰਕਾਰਾਂ ਨੇ ਇੰਟਰਵਿਊ ਲਈ ਹੈ ਬਲਜੀਤ ਸਿੰਘ ਦਾਦੂਵਾਲ, ਉਹਨਾਂ ਤੋਂ ਪੁੱਛਿਆ ਗਿਆ ਸਾਰਾ ਕੁਝ, ਉਹਨਾਂ ਨੇ ਦੱਸਿਆ। ਉਹ ਕਹਿੰਦਾ ਜੀ ਮੈਂ ਤਾਂ ਜਿੰਨਾ ਚਿਰ ਰਿਹਾ ਹਾਂ, ਰੂਲਿੰਗ ਪਾਰਟੀ ਸੀ ਬਾਦਲ ਦੀ ਜਿਹੜੀ ਸਰਕਾਰ ਸੀ, ਲਗਾਤਾਰ ਰਿਪੀਟ ਹੋਈ ਹੈ ਦਸ ਸਾਲ, ਮੈਂ ਤਾਂ ਇਹਨਾਂ ਦੇ ਖਿਲਾਫ ਬੋਲਿਆ, ਮੇਰੇ ਤੇ ਤਿੰਨ ਸੌ ਸੱਤ ਦੇ ਪਰਚੇ ਵੀ ਦਰਜ ਹੋਏ ਆ, ਕਾਫੀ ਮੈਂ ਕਾਫੀ ਸਮਾਂ ਜੇਲ੍ਹ ਵਿੱਚ ਵੀ ਰਿਹਾ ਤੇ ਕਾਫੀ ਪਰਚੇ ਵੀ ਦਰਜ ਹੋਏ ਆ। ਕਹਿੰਦਾ ਕਾਂਗਰਸ ਨੇ ਤਾਂ ਸਿਰਫ ਇਮਾਰਤਾਂ ਢਾਈਆਂ ਸੀਗੀਆਂ, ਮੁਗਲਾਂ ਨੇ ਸਿੱਖੀ ਨੂੰ ਬਦਨਾਮ ਕੀਤਾ ਸੀ ਤੇ ਇਹਨਾਂ ਨੇ ਕਹਿੰਦਾ ਬਾਦਲ ਕਹਿੰਦੇ ਦੋਨਾਂ ਨੂੰ ਉੱਤੇ ਹੋ ਕੇ ਸਿੱਖੀ ਨੂੰ ਮਾਰਿਆ। ਇਹ ਗੱਲ ਮੰਨਣਯੋਗ ਆ ਉਹਦੀ। ਦੂਸਰੀ ਗੱਲ ਕਹਿੰਦਾ ਉਹ ਪੜ੍ਹਿਆ ਪੜ੍ਹਾਇਆ ਗੁਰਦੀਪ ਖੈੜਾ ਜਿਹੜਾ ਉਹ ਬੋਲ ਰਿਹਾ, ਉਹ ਕਹਿੰਦਾ ਵੀ ਅੰਮ੍ਰਿਤਪਾਲ ਕੋਲੇ ਫੋਰਚੂਨਰ ਗੱਡੀ ਆ ਜਾਂ ਉਹ ਹੈ, ਉਹ ਕਹਿੰਦਾ ਇੱਕੋ ਪਿੰਡ ਦੇ ਹੈ ਜਾਂ ਉਹ ਨੇੜੇ ਪਿੰਡ ਦਾ ਹੈਗਾ ਤੇ ਉਧਰੋਂ ਗੱਫਾ ਸੰਗਤ ਦਿੰਦੀ ਨਹੀਂ ਤੇ ਉਹਨੂੰ ਹੁਣ ਸ਼੍ਰੋਮਣੀ ਕਮੇਟੀ 'ਚੋਂ ਗੱਫਾ ਮਿਲਣ ਵਾਲਾ, ਵੱਡੀਆਂ ਗੱਡੀਆਂ ਸ਼੍ਰੋਮਣੀ ਕਮੇਟੀ ਦੇਊਗੀ ਤਾਂ ਜੋ ਫਿਰ ਉਹ ਬੰਦੀ ਸਿੰਘਾਂ ਦੇ ਆਸਰੇ ਤੇ ਅਸੀਂ ਵੋਟਾਂ ਜਿੱਤ ਸਕੀਏ ਤੇ ਅਕਾਲੀ ਦਲ ਬਾਦਲ ਪਰਿਵਾਰ ਦੇ ਵਿੱਚ ਜਾਨ ਪਾ ਸਕੀਏ। ਫਿਰ ਦਾਦੂਵਾਲ ਸਾਹਿਬ ਨੇ ਕਿਹਾ, ਕਹਿੰਦਾ ਵੀ ਜਸਵੀਰ ਰੋਡੇ ਦਾ ਪੁੱਤਰ ਭਾਈ ਗੁਰਮੁਖ ਸਿੰਘ ਜੋ ਕਿ ਲੰਬੇ ਸਮੇਂ ਤੋਂ ਜੇਲ੍ਹ ਵਿੱਚ ਬੈਠਾ, ਉਹ ਕਿਉਂ ਬੰਦੀ ਸਿੰਘਾਂ ਦਾ ਵਿਰੋਧ ਕਰੂਗਾ, ਉਹਦਾ ਪੁੱਤਰ ਤਾਂ ਆਪ ਬੰਦੀ ਸਿੰਘ ਹੈ। ਤੇ ਬਲਜੀਤ ਸਿੰਘ ਦਾਦੂਵਾਲ ਸਾਹਿਬ ਕਹਿੰਦੇ ਵੀ ਅਸੀਂ ਆਪ ਕਿੰਨੇ ਵਾਰੀ ਸਜ਼ਾ ਕੱਟ ਕੇ ਆਏ ਜੇਲ੍ਹ ਦੇ ਵਿੱਚ, ਤੇ ਇਹ ਜਿਹੜਾ ਵਿਅਕਤੀ ਹੈ ਸੁਖਬੀਰ ਬਾਦਲ ਤੇ ਕਹਿਣ ਤੇ ਬੋਲਦਾ ਹੈ, ਬਾਦਲ ਪਰਿਵਾਰ ਨੇ ਕਹਿੰਦਾ ਸਿੱਖੀ ਦਾ ਜਿਹੜਾ ਘਾਣ ਕੀਤਾ, ਨਾਸ ਕੀਤਾ, ਸਿੱਖੀ ਨੂੰ ਮਾਰਿਆ। ਈਵਨ ਕਿ ਕਹਿੰਦਾ ਅੱਜ ਤੱਕ ਇਤਿਹਾਸ ਦੇ ਵਿੱਚ ਇਹ ਨਹੀਂ ਸੁਣਿਆ ਸੀ ਕਿ ਪੰਜ ਪਿਆਰੇ ਸਸਪੈਂਡ ਕੀਤੇ ਨੇ, ਅੱਜ ਤੱਕ ਇਤਿਹਾਸ ਦਾ ਇਹ ਪਹਿਲਾ ਦਿਨ ਹੈ, ਕਹਿੰਦਾ ਜਿਹੜਾ ਪਹਿਲੀ ਵਾਰ ਹੈ ਜਿਹੜਾ ਬਾਦਲ ਪਰਿਵਾਰ ਨੇ ਪੰਜ ਪਿਆਰੇ ਸਸਪੈਂਡ ਕੀਤੇ ਤੇ ਸਿੰਘ ਸਾਹਿਬਾਨਾਂ ਤੋਂ ਚੌਂਕੀਦਾਰਾਂ ਵਾਂਗੂ ਕੰਮ ਲਿਆ। ਇੱਕ ਜਥੇਦਾਰ ਨੂੰ ਤਾਂ ਕਿਹਾ ਸੀ ਨਹਾਉਂਦਾ ਹੋਇਆ, ਕਹਿੰਦਾ ਬਾਥਰੂਮ ਦੇ ਵਿੱਚੋਂ ਦਾਤਣ ਕਰ ਰਿਹਾ ਸੀ, ਉਹਨੂੰ ਕਹਿੰਦੇ ਦਾਤਣ ਬਾਅਦ ਚ ਕਰ ਲਈ, ਪਹਿਲਾਂ ਅਸਤੀਫੇ ਤੇ ਸਾਈਨ ਕਰ। ਬਾਦਲ ਕੇ ਆਹ ਕੁਛ ਕਰਾਉਂਦੇ ਰਹੇ ਹੈ। ਦੂਸਰੀ ਗੱਲ ਪੱਤਰਕਾਰ ਸਾਹਿਬਾਨਾਂ ਨੇ ਸਵਾਲ ਕੀਤਾ ਸੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹ ਦਾਦੂਵਾਲ ਦੀ ਸਹਿ ਤੇ ਹਰਿਆਣਾ ਕਮੇਟੀ ਅੱਡ ਬਣੀ ਹੈ ਤਾਂ ਇਹ ਤੁਸੀਂ ਬਣਵਾਈ ਹੈ ਵੀ ਤੁਸੀਂ ਆਰਐਸਐਸ ਨਾਲ ਜਾਂ ਬੀਜੇਪੀ ਨਾਲ ਰਲੇ ਹੋਏ। ਉਹਨਾਂ ਦਾ ਜਿਹੜਾ ਮੇਨ ਗੱਲ ਇਹ ਸੀ, ਉਹ ਉਹਨਾਂ ਨੇ ਕਿਹਾ ਦਾਦੂਵਾਲ ਸਾਹਿਬ ਨੇ ਵੀ ਸ਼੍ਰੋਮਣੀ ਕਮੇਟੀ ਜਿਹੜੀ ਮੇਰੇ ਤੋਂ ਪਹਿਲਾਂ ਦੀ ਮੰਗ ਸੀ ਹਰਿਆਣਾ ਕਮੇਟੀ ਦੀ। ਫਿਰ ਉਹਨੇ ਕਿਹਾ ਵੀ ਮਤਲਬ ਜਿਹੜਾ ਹੈਗਾ ਹਜੂਰ ਸਾਹਿਬ ਬਣੀ ਹੈ, ਦਿੱਲੀ ਬਣੀ ਹੈ, ਉਹ ਤਾਂ ਨਹੀਂ ਮੈਂ ਬਣਾਈ। ਫਿਰ ਉੱਥੇ ਜਿਹੜੀ ਹੈਗੀ ਪੁਲਿਸ ਵਾੜੀ ਗਈ, ਪੁਲਿਸ ਨੂੰ ਕਮਰੇ ਦਿੱਤੇ ਗਏ ਗੁਰਦੁਆਰਾ ਸਾਹਿਬ ਦੇ ਵਿੱਚ, ਉੱਥੇ ਖਾਲੀ ਬੋਤਲਾਂ ਸ਼ਰਾਬ ਦੀਆਂ ਮਿਲੀਆਂ। ਉਹ ਕਹਿੰਦਾ ਜੀ ਇਹ ਸਾਰਾ ਸੁਖਬੀਰ ਬਾਦਲ ਨੇ ਕੀਤਾ ਸੀ, ਅਸੀਂ ਤਾਂ ਉਹਨਾਂ ਤੇ ਪਰਚਾ ਵੀ ਦਰਜ ਕਰਾਇਆ ਸੀ, ਫਿਰ ਦਬਾਅ ਪਾ ਕੇ ਪ੍ਰਧਾਨ ਤੇ ਫਿਰ ਇਹਨਾਂ ਬਾਦਲ ਕਿਹਾ ਨਹੀਂ, ਫਿਰ ਉਹ ਕੈਂਸਲ ਕਰਵਾਇਆ। ਉਹ ਕਹਿੰਦਾ ਇੱਕੋ ਤੇ ਇੱਕ ਇਹ ਹੈ ਵੀ ਇਹ ਸਾਨੂੰ ਬਦਨਾਮ ਕਰਨ ਤੇ ਤੁਲੇ ਹੋਏ ਹੈ। ਉਹਨੇ ਕਿਹਾ ਮੇਰਾ ਗੁਰਦਾਸਪੁਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਿੰਡ ਸੀ, ਮੈਂ ਛੋਟਾ ਹੁੰਦਾ ਉੱਥੇ ਬਾਬਾ ਬਕਾਲਾ ਜਾਂਦਾ ਰਿਹਾ, ਚਲੋ ਮੇਰੇ ਤੋਂ ਹੁਣ ਨਹੀਂ ਜਾਇਆ ਗਿਆ, ਮੈਂ ਹਰਿਆਣੇ ਦੀ ਧਰਤੀ ਤੇ ਰਹਿਣਾ। ਮੇਰੀ ਨਿੰਦਿਆ ਚੁਗਲੀ ਕਰਕੇ ਤਾਂ ਮੇਰੀ ਨਿੰਦਿਆ ਚੁਗਲੀ ਕਰਕੇ ਤਾਂ ਸੁਖਬੀਰ ਬਾਦਲ ਨੇ ਤੇ ਗੁਰਦੀਪ ਖਹਿੜੇ ਨੇ ਉੱਥੇ ਹਾਜ਼ਰੀ ਲਵਾਤੀ। ਪਹਿਲਾਂ ਮੇਰੀ ਹਾਜ਼ਰੀ ਬਿਕਰਮ ਮਜੀਠੀਆ ਲਵਾਉਂਦਾ ਰਿਹਾ ਸੀ। ਦੂਸਰੀ ਉਹਨੇ ਬਹੁਤ ਵੱਡੀ ਗੱਲ ਕਹੀ ਆ, ਉਹ ਕਹਿੰਦਾ ਜੀ ਮੈਂ ਖੁਦ ਉਹਦੀਆਂ ਸੁਖਜਿੰਦਰ ਰੰਧਾਵੇ ਨੂੰ ਫੋਨ ਕਰਕੇ ਕਾਂਗਰਸ ਸਰਕਾਰ ਵੇਲੇ ਸੁਖਜਿੰਦਰ ਰੰਧਾਵਾ ਜਿਹੜਾ ਜੇਲ੍ਹ ਮੰਤਰੀ ਸੀ, ਉਪ ਮੁੱਖ ਮੰਤਰੀ ਬਣਾਏ ਸਨ ਰੰਧਾਵਾ ਸਾਹਿਬ, ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਇਹਨੂੰ ਪੈਰੋਲ ਦਿੱਤੀ ਜਾਵੇ। ਉਹਨਾਂ ਨੇ ਤੁਰੰਤ ਜਿਹੜਾ ਅਮਲ ਕਰਦਿਆਂ ਪੈਰੋਲ ਦਿੱਤੀ। ਫਿਰ ਗੁਰਦੀਪ ਖਹਿੜਾ ਦਾਦੂਵਾਲ ਗੁਰਦੁਆਰਾ ਸਾਹਿਬ ਆਇਆ ਤੇ ਮੇਰਾ ਧੰਨਵਾਦ ਕਰਕੇ ਗਿਆ, ਉਹਨੇ ਫੋਟੋਆਂ ਵੀ ਸ਼ੇਅਰ ਕੀਤੀਆਂ। ਇਹ ਕਹਿੰਦਾ ਲੋਕ ਚੜ੍ਹਦੀ ਦੇ ਚੜ੍ਹਾਵੇ ਵੱਲ ਜਾਂਦੇ ਆ, ਹੁਣ ਇਹਨੇ ਗੱਫਾ ਲੈਣਾ ਵੀ ਮੈਂ ਇੰਨਾ ਚਿਰ ਜੇਲ੍ਹ 'ਚ ਲਾਇਆ, ਮੇਰਾ ਘਰ ਨਹੀਂ ਵਧੀਆ ਸੀਗਾ ਤੇ ਹੁਣ ਜਾਂਦੀ ਉਮਰ ਵੀ ਮੈਂ ਗੱਡੀਆਂ ਲੈ ਲਾਂ ਸ਼੍ਰੋਮਣੀ ਕਮੇਟੀ ਤੋਂ ਤੇ ਹੋਰ ਵੱਡੇ ਗੱਫੇ ਲੈ ਲਾਂ, ਵੀ ਇੱਧਰੋਂ ਸੰਗਤ ਤਾਂ ਦਿੰਦੀ ਨਹੀਂ। ਦੂਸਰੀ ਗੱਲ ਹੈ, ਕਹਿੰਦਾ ਜਦੋਂ ਇਹਨੂੰ ਗੱਫਾ ਮਿਲ ਗਿਆ ਉਧਰੋਂ ਤਾਂ ਫਿਰ ਬੰਦੀ ਸਿੰਘਾਂ ਦੇ ਨਾਂ ਤੇ ਇਹਨਾਂ ਨੇ ਵੋਟਾਂ ਲੈਣੀਆਂ। ਦੂਜਾ ਸ਼ਯੰਤਰ ਸੁਖਬੀਰ ਬਾਦਲ ਲੜ ਰਿਹਾ ਰਲ ਰਿਹਾ। ਦੂਜਾ ਸ਼ਯੰਤਰ ਸੁਖਬੀਰ ਬਾਦਲ ਰਚ ਰਿਹਾ ਕਿ ਇਹਦੇ ਨਾਲ ਬੰਦੀ ਸਿੰਘ ਲਿਆਉਣ ਨਾਲ ਸਾਡੀ ਜਿਹੜੀ ਹੈਗੀ ਪਾਰਟੀ 'ਚ ਜਾਨ ਪੈ ਜੂ। ਪਰ ਉਹ ਕਹਿੰਦਾ ਬਲਜੀਤ ਸਿੰਘ ਦਾਦੂਵਾਲ ਸਾਹਿਬ ਕਹਿੰਦੇ ਕਹਿੰਦੇ ਵੀ ਜੇ ਬੰਦੀ ਸਿੰਘ ਕੱਲ੍ਹ ਨੂੰ ਆ ਗਏ, ਹਵਾਰੇ ਵਰਗੇ, ਦਵਿੰਦਰਪਾਲ ਭੁੱਲਰ ਵਰਗੇ, ਹੋਰ ਅਨੇਕਾਂ ਸਿੰਘ ਅੰਦਰ ਬੈਠੇ ਆ, ਉਹ ਕਹਿੰਦਾ ਇਹਨਾਂ ਨੂੰ ਉਹ ਹਮਾਇਤ ਨਹੀਂ ਦਿੰਦੇ। ਇਹ ਇੱਕ ਗੁਰ ਗੁਰਦੀਪ ਸਿੰਘ ਖਹਿੜਾ ਇਹਨਾਂ ਦਾ ਪੱਟਿਆ ਹੋਇਆ ਵਿਅਕਤੀ ਹੈ, ਜੋ ਉਹਨੂੰ ਭਰ ਕੇ ਦਿੱਤਾ, ਇੱਕ ਟੀਕਾ ਭਰਤਾ ਉਹਦੇ ਦਿਮਾਗ ਦੇ ਵਿੱਚ, ਉਹ ਉਹ ਬੋਲੀ ਜਾਂਦਾ, ਨਾਲ ਉਹ ਡਰੀ ਵੀ ਜਾਂਦਾ, ਕਹਿ ਰਿਹਾ ਵੀ ਮੇਰੀ ਪੈਰੋ ਮੇਰੀ ਛੁੱਟੀ ਨੂੰ ਵੀ ਇਹ ਬੈਨ ਕਰਾਉਣਗੇ। ਉਹ ਤਾਂ ਫਿਰ ਬਾਈ ਐਕਸ਼ਨ ਦਾ ਰਿਐਕਸ਼ਨ ਤਾਂ ਮਿਲਦਾ ਹੀ ਹੈ ਜਦੋਂ ਆਪਾਂ ਕਿਸੇ ਦੇ ਖਿਲਾਫ ਬੋਲਦੇ ਹਾਂ, ਬਿਨਾਂ ਤੱਥਾਂ ਤੋਂ, ਬਿਨਾਂ ਬੇ ਬੇਤੁਕਾ ਬਿਆਨ ਦਿੰਦੇ ਹਾਂ। ਸੋ ਸੋਚ ਸਮਝ ਕੇ ਜਿਹੜੀ ਇਹ ਗੱਲ ਕਰਨੀ ਚਾਹੀਦੀ ਹੈ। ਹੁਣ ਸਿਆਸੀ ਲੀਡਰ ਇੱਕ ਦੂਜੇ ਨੂੰ ਜਿਹੜੇ ਹੈਗੇ ਠਿੱਬੀ ਲਾ ਰਹੇ ਹੈ। ਇਹਦੇ ਵਿੱਚ ਕੀ ਹੈ, ਬਾਦਲ ਪਰਿਵਾਰ ਨੇ ਇਹ ਵਾਕਿਆ ਉਹਦੀ ਮੰਨਣ ਵਾਲੀ ਗੱਲ ਹੈ ਕਿ ਸਿੱਖੀ ਦਾ ਘਾਣ ਕੀਤਾ ਤੇ ਉਹਦੇ ਤੇ ਜਿਹੜੇ ਪਰਚੇ ਉਹਦੇ ਰਾਜ ਵਿੱਚ ਦਰਜ ਵੀ ਹੋਏ ਨੇ।
ਹੋਰ ਮਾਫੀਨਾਮੇ ਦਿੱਤੇ ਆ ਜਾਂ ਉਹਨਾਂ ਨੇ ਵਿਰੋਧ ਕੀਤਾ ਸੀ। ਅਨੇਕਾਂ ਜਿਹੜੀਆਂ ਹੈਗੀਆਂ ਸਿੱਖੀ ਦੀ ਪਰੰਪਰਾ ਦੇ ਉਲਟ ਚੱਲਦੀਆਂ, ਉਹਨੇ ਆਪਣੀ ਸੁਖਬੀਰ ਬਾਦਲ ਦੇ ਘਰੋਂ ਬੀਬੀ ਹਰਸਿਮਰਤ ਕੌਰ ਬਾਦਲ, ਉਹ ਤੇ ਵੀ ਸਿੱਖੀ ਸਰੂਪ ਬਾਰੇ ਬੜੇ ਵੱਡੇ ਦੋਸ਼ ਲਾਏ ਆ ਸਰੀਰਕ ਤੌਰ ਤੇ। ਚਲੋ ਆਪਾਂ ਉਹ ਨਹੀਂ ਬਿਆਨ ਕਰਨਾ ਚਾਹੁੰਦੇ, ਉਹ ਉਹਦੀ ਇੰਟਰਵਿਊ ਆ, ਅਗਲੇ ਕੋਲੇ ਸਬੂਤ ਆ ਜੋ ਵੀ ਹੈ। ਸੋ ਇਹ ਸੀਗਾ ਜਿਹੜਾ ਬਾਬੇ ਬਕਾਲੇ ਦਾ ਇਕੱਠ ਕਰਕੇ ਉਹਨਾਂ ਨੇ ਇੱਕ ਸ਼ੜਯੰਤਰ ਰਚ ਕੇ ਗੁਰਦੀਪ ਖਹਿੜੇ ਰਾਹੀਂ ਬੁਲਾਇਆ ਗਿਆ, ਪਰ ਲੋਕਾਂ ਨੇ ਉਹਨੂੰ ਨਕਾਰਤਾ। ਬਾਅਦ ਵਿੱਚ ਉੱਥੇ ਵੀ ਪੱਤਰਕਾਰਾਂ ਨੇ ਪੁੱਛਿਆ ਵੀ ਇਸ ਕਾਨਫਰੰਸ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਲੋਕ ਉੱਥੋਂ ਉਹ ਕਹਿੰਦੇ ਜੀ ਅਸੀਂ ਮੇਲਾ ਵੇਖਣ ਆਏ ਸੀ, ਵੇਖ ਕੇ ਚਲੇ ਗਏ, ਇੱਕ ਵਿਚਾਰ ਸੁਣਿਆ ਪਰ ਅਸੀਂ ਬਾਦਲ ਕਹਿੰਦੇ ਯਕੀਨ ਨਹੀਂ ਕਰਦੇ। ਬੰਦੀ ਸਿੰਘ ਸਾਡੇ, ਅਸੀਂ ਬੰਦੀ ਸਿੰਘਾਂ ਦੇ ਅਸੀਂ ਛੁਡਾਉਣ ਵਿੱਚ ਯੋਗਦਾਨ ਪਾਵਾਂਗੇ, ਉਹਨਾਂ ਨੂੰ ਛੁਡਾਉਣ ਵਿੱਚ ਪੂਰੀ ਵਾਹ ਲਾਵਾਂਗੇ, ਪਰ ਲੇਕਿਨ ਜਿਹੜਾ ਬਾਦਲ ਪਰਿਵਾਰ ਆ ਜਿੰਨਾ ਚਿਰ ਇਹ ਪਾਰਟੀ ਤੋਂ ਪਾਸੇ ਨਹੀਂ ਹੁੰਦਾ ਅਸੀਂ ਨਹੀਂ ਵੋਟ ਪਾਉਂਦੇ। ਉਥੋਂ ਵੱਖ-ਵੱਖ ਜਿਹੜੇ ਹੈਗੇ ਆ ਲੋਕ ਗਏ ਸੀ, ਜਥੇਦਾਰ ਸੀ, ਕੁਛ ਸਿੰਘ ਸਿੰਘ ਸੀਗੇ ਅੰਮ੍ਰਿਤਧਾਰੀ, ਕੁਛ ਮੋਨੇ ਸੀਗੇ, ਸਹਿਜਧਾਰੀ ਸੀ। ਉਹਨਾਂ ਤੋਂ ਜਿਹੜੇ ਵੱਖ-ਵੱਖ ਪਹਿਲੂਆਂ ਤੇ ਉਹਨਾਂ ਨੇ ਪੁੱਛਿਆ ਗਿਆ, ਉਹ ਕਹਿੰਦੇ ਨਹੀਂ ਅਸੀਂ ਬਾਦਲ ਪਰਿਵਾਰ ਦੇ ਨਾਲ ਨਹੀਂ ਖੜਦੇ। ਸੋ ਇਹ ਜਿਹੜਾ ਹੈਗਾ ਇੱਕ ਦੂਜੇ ਦੀ ਠਿੱਬੀ ਲਾਉਣ ਤੇ ਲੱਗੇ ਹੋਏ ਨਾ, ਪਰ ਇਹ ਮੰਨਣਾ ਪਊਗਾ ਬਾਦਲ ਪਰਿਵਾਰ ਨੇ ਜਿਹੜਾ ਸਿੱਖੀ ਦਾ ਘਾਣ ਬਹੁਤ ਕੀਤਾ, ਨੁਕਸਾਨ ਕੀਤਾ, ਅਫਸਰਸ਼ਾਹੀ ਤੋਂ ਗਲਤ ਕੰਮ ਕਰਾਏ ਆ, ਲਏ ਆ, ਉਹ ਭੁਗਤਦੇ ਫਿਰਦੇ ਅਫਸਰ। ਕੋਈ ਪੁੱਤਾ ਕੋਈ ਪੁੱਤਰ ਵੱਲੋਂ ਦੁਖੀ ਹੈ, ਕੋਈ ਧੀ ਵੱਲੋਂ ਦੁਖੀ ਹੈ, ਕੋਈ ਕਾਸੇ ਵੱਲੋਂ ਦੁਖੀ ਹੈ, ਕਿਸੇ ਨੂੰ ਸ਼ੂਗਰ ਹੈ, ਕੋਈ ਹਾਰਟ ਦਾ ਮਰੀਜ਼ ਹੈ, ਕਿਸੇ ਦੇ ਸਟੰਟ ਪਏ ਆ, ਕਿਸੇ ਨੂੰ ਕੁਛ ਹੈਗਾ, ਕਿਸੇ ਦੇ ਦੌਰੇ ਪੈਂਦੇ ਆ, ਕਿਸੇ ਨੂੰ ਬ੍ਰੇਨ ਹੈਮਰੇਜ ਹੈ, ਕੋਈ ਦਵਾਈ ਖਾ ਰਿਹਾ ਹੈ। ਕਿਉਂਕਿ ਜਦੋਂ ਆਪਾਂ ਕੁਦਰਤ ਨਾਲ ਛੇੜਛਾੜ ਕਰਾਂਗੇ ਤਾਂ ਉਹਦਾ ਖਮਿਆਜਾ ਜਿਹੜਾ ਭੁਗਤਣਾ ਪੈਣਾ। ਸੋ ਵੀਰੋ, ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਰੇ ਲੋਕਾਂ ਤੱਕ ਪਹੁੰਚਾਉਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।